ست شری اکال جی، ہور سناؤ کداں، ٹھیک ہو؟ اج اسیں لگے آں سبزی بناؤن چلھے تے، ਮਸ਼ਰੂਮ ਤੇ ਆਹ ਦੇਖੋ ਮਟਰ ਜੀ۔ ਤੇਲ ਮੈਂ ਪਹਿਲਾਂ ਹੀ ਪਾ ਲਿਆ ਸੀ ਵਿੱਚ ਤੇ ਗ੍ਰਾਈਂਡਰ ਵੀ ਕਰ ਲਿਆ ਸੀ। ਲਸਣ, ਪਿਆਜ਼, ਅਦਰਕ, ਮਿਰਚਾਂ, ਸਾਰਾ ਕੁਛ। ਤੇ ਹੁਣ ਆਪਾਂ ਭੁੰਨਦੇ ਹਾਂ ਜੀ ਤੜਕਾ। ਚੁੱਲ੍ਹੇ ਦੀ ਸਬਜ਼ੀ ਬਹੁਤ ਵਧੀਆ ਹੁੰਦੀ ਆ। ਥੋੜ੍ਹਾ ਜਿਹਾ ਮੈਂ ਜੀਰਾ ਪਹਿਲਾਂ ਹੀ ਪਾ ਦਿੰਦੀ ਹਾਂ ਵਿੱਚ ਜੀ, ਇਹ ਇੰਨਾ। ਇਹ ਜੀਰਾ ਮੈਂ ਪਹਿਲਾਂ ਪਾਤਾ। ਦੇਖੋ ਚੁੱਲ੍ਹੇ ਦੀ ਸਬਜ਼ੀ ਕਿੰਨੀ ਬਹੁਤ ਫਸਟ ਕਲਾਸ ਨਾਲੇ ਵਧੀਆ ਬਣਦੀ ਹੈ ਜੀ। ਆਹ ਲਓ ਜੀ, ਇਹ ਹੋ ਗਿਆ ਹੁਣ ਬਰਾਊਨ, ਵਿੱਚ ਮੈਂ ਟਮਾਟਰ ਪਾ ਦੇਣੇ ਆ। ਮੈਂ ਗ੍ਰਾਈਂਡਰ ਕਰਕੇ ਨਹੀਂ ਪਾਉਂਦੀ, ਮੇਰਾ ਪਿੰਡ ਦਾ ਕੰਮ ਆ, ਸਿੱਧਾ ਸਾਦਾ, ਮੈਂ ਸਿੱਧੀ ਸਾਦੀ ਬਣਾਉਂਦੀ ਹਾਂ ਸਬਜ਼ੀ। ਆਹ ਲਓ ਜੀ, ਤੇ ਆਪਾਂ ਨੇ ਵਿੱਚ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ, ਠੀਕ ਹੈ ਜੀ। ਤੇ ਫਿਰ ਆਪਾਂ ਨੇ ਮਸ਼ਰੂਮ ਦੇ ਵਿੱਚ ਭੁੰਨਣੇ ਆ, ਵਿੱਚ ਮਸਾਲਾ ਵਗੈਰਾ ਪਾ ਕੇ। ਸਾਰੇ ਪਿੰਡਾਂ 'ਚ ਇਸ ਤਰ੍ਹਾਂ ਹੀ ਬਣਾਉਂਦੇ ਨੇ ਸਬਜ਼ੀ ਜੀ। ਆਹ ਲਓ ਜੀ, ਹੁਣ ਇਹ ਥੋੜ੍ਹੇ ਜਿਹੇ ਮਤਲਬ ਕਿ ਫਰਾਈ ਹੋ ਗਏ ਨੇ ਤੇ ਇਹਦੇ ਵਿੱਚ ਆਪਾਂ ਪਾ ਦੇਣਾ ਨਮਕ, ਜਿੰਨੇ ਕੁ ਤੁਹਾਡੇ ਲੋੜ ਅਨੁਸਾਰ। ਇਹ ਨਮਕ ਹੋ ਗਿਆ, ਧੂੰਆਂ ਵੀ ਆ ਰਿਹਾ। ਇਹ ਹਲਦੀ ਹੋ ਗਈ, ਮੈਂ ਤਾਂ ਤੱਕੋਂ ਹੀ ਪਾ ਦਿੰਦੀ ਹਾਂ ਜੀ। ਇਹ ਥੋੜ੍ਹੀ ਕਾਲੀ ਮਿਰਚ ਹੋ ਗਈ, ਇਹ ਥੋੜ੍ਹਾ ਹੋ ਗਿਆ ਮਸਾਲਾ। ਬਾਕੀ ਤੁਸੀਂ ਲਾਲ ਮਿਰਚ ਵੀ ਪਾ ਸਕਦੇ ਆ, ਠੀਕ ਹੈ। ਚੁੱਲ੍ਹੇ ਦੀ ਸਬਜ਼ੀ ਨਾਲੇ ਵਧੀਆ ਬਹੁਤ ਹੁੰਦੀ ਹੈ, ਸਿਹਤ ਵਾਸਤੇ ਵਧੀਆ। ਆਪਾਂ ਗੈਸ ਸਿਲੰਡਰਾਂ ਤੇ ਖਾਂਦੇ ਆ ਨਾ, ਉਹਦੇ ਨਾਲੋਂ ਬਹੁਤ ਵਧੀਆ। ਤੇ ਥੋੜ੍ਹਾ ਪਾ ਦੇਣਾ ਆਪਾਂ ਨੇ ਪਾਣੀ। ਹੁਣ ਇਹ ਮਤਲਬ ਕਿ ਪਾਣੀ ਪਾ ਕੇ ਘਿਓ ਛੱਡ ਦੂ। ਜਦੋਂ ਘਿਓ ਛੱਡ ਦੂ, ਫਿਰ ਇਹਦੇ ਵਿੱਚ ਆਪਾਂ ਨੇ ਭੁੰਨਣੇ ਆ ਜੀ ਇਹ ਆਪਣੇ ਮਸ਼ਰੂਮ ਤੇ ਮਟਰ ਬਾਅਦ ਚੋਂ। ਆਹ ਲਓ ਜੀ, ਇਹ ਚੰਗੀ ਤਰ੍ਹਾਂ ਗਿਆ ਭੁੰਨ, ਵਿੱਚ ਆਪਾਂ ਫਿਰ ਪਾ ਲੈਣੇ ਆ ਇਹ ਮਸ਼ਰੂਮ। ਇਹਨਾਂ ਨੂੰ ਆਪਾਂ ਖੁੰਬਾਂ ਵੀ ਕਹਿ ਦਿੰਦੇ ਆ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਆਪਾਂ ਭੁੰਨਣਾ ਵਿੱਚ, ਕਈ ਪਹਿਲਾਂ ਫਰਾਈ ਕਰ ਲੈਂਦੇ ਨੇ, ਠੀਕ ਹੈ ਜੀ। ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਤੇ ਉਸ ਤੋਂ ਬਾਅਦ ਫਿਰ ਮਟਰ ਪਾਵਾਂਗੇ ਆਪਾਂ। ਆਹ ਲਓ ਜੀ, ਚੰਗੀ ਤਰ੍ਹਾਂ ਗਏ ਭੁੱਜ ਹੁਣ ਤੇ ਆਪਾਂ ਧੋ ਸਵਾਰ ਕੇ ਰੱਖੇ ਸੀ ਮਟਰ ਤੇ ਆਪਾਂ ਇਹ ਵੀ ਪਾ ਤੇ ਵਿੱਚ ਤੇ ਇਹਨੂੰ ਚੰਗੀ ਤਰ੍ਹਾਂ ਲਓ ਹਿਲਾ। ਮੈਂ ਤਾਂ ਜੀ ਪਿੰਡ ਦੀ ਹਾਂ, ਚੁੱਲ੍ਹੇ ਤੇ ਇਸ ਤਰ੍ਹਾਂ ਹੀ ਸਬਜ਼ੀ ਸਾਡੇ ਦਾਦੀ ਜੀ ਬਣਾਉਂਦੇ ਹੁੰਦੇ ਸੀ ਪੁਰਾਣੇ ਸਮੇਂ ਵਿੱਚ, ਅਸੀਂ ਵੀ ਇਸ ਤਰ੍ਹਾਂ ਹੀ ਬਣਾਉਂਦੇ ਹਾਂ, ਮੇਰੇ ਮੰਮਾ ਵੀ ਇਸ ਤਰ੍ਹਾਂ ਹੀ ਬਣਾਉਂਦੇ ਆ। ਚੁੱਲ੍ਹੇ ਤੇ ਤਾਂ ਬਹੁਤ ਵਧੀਆ ਲੱਗਦੀ ਆ, ਚੁੱਲ੍ਹੇ ਦੀ ਸਬਜ਼ੀ ਖਾਇਆ ਕਰੋ, ਪਰ ਧੂੰਆਂ ਜ਼ਰੂਰ ਲੱਗਦਾ, ਸਮਾਨ ਢੋਣਾ ਪੈਂਦਾ ਲਿਆ ਕੇ। ਤੇ ਆਹ ਚੀਜ਼ ਲਿਆਓ ਚੱਕ ਕੇ ਬਾਹਰ, ਉਹ ਚੀਜ਼ ਲੈ ਕੇ ਆਓ ਸਾਰੀ ਰਸੋਈ ਕਿਚਨ 'ਚੋਂ, ਕਿਉਂਕਿ ਆਪਾਂ ਨੂੰ ਆਦਤ ਪੈ ਗਈ ਨਾ ਗੈਸ ਸਿਲੰਡਰ ਤੇ। ਉਸ ਤੋਂ ਬਾਅਦ ਪਰ ਮੈਂ ਤਰੀ ਵਾਲੇ ਬਣਾਉਂਦੀ ਹਾਂ। ਤੇ ਵਿੱਚ ਆਪਾਂ ਪਾ ਦੇਣਾ ਇਹਦੇ ਪਾਣੀ, ਠੀਕ ਆ, ਲੋੜ ਅਨੁਸਾਰ ਜਿੰਨਾ ਕਿ ਮਤਲਬ ਪਾਉਣਾ। ਥੱਲੇ ਅੱਗ ਦਾ ਵੀ ਧਿਆਨ ਰੱਖਣਾ ਪੈਂਦਾ ਵੀ ਅੱਗ ਮੱਚਦੀ ਆ, ਧੂੰਆਂ ਵੀ ਬਹੁਤ ਲੱਗਦਾ ਅੱਖਾਂ ਨੂੰ।
ਇਹ ਲਓ ਜੀ, ਕਿਉਂਕਿ ਆਪਾਂ ਨੂੰ ਆਦਤ ਘੱਟ ਹੈ ਨਾ ਚੁੱਲ੍ਹੇ ਤੇ ਬਣਾਉਣ ਦੀ ਸਬਜ਼ੀ, ਕੀ ਕਰੀਏ ਹੁਣ। ਤਾਂ ਸਬਜ਼ੀ ਜਦ ਬਣ ਜਾਏਗੀ ਤੇ ਫਿਰ ਤੁਹਾਨੂੰ ਦਿਖਾਉਂਦੇ ਆ। ਤੇ ਲੋੜ ਅਨੁਸਾਰ ਪਾਣੀ। ਮੈਂ ਤਾਂ ਤਰੀ ਵਾਲੀ ਰੱਖ ਕੇ ਬਣਾਉਂਦੀ ਹਾਂ, ਬਹੁਤ ਵਧੀਆ ਬਣਦੇ ਨੇ ਜੀ ਇਹ, ਖਾਣ ਨੂੰ ਵਧੀਆ। ਵਿੱਚ ਟਮਾਟਰ ਵੀ ਪਾ ਦਿੱਤੇ ਸੀਗੇ। ਤੇ ਆਹ ਲਓ, ਚੁੱਲ੍ਹੇ ਤੇ ਬਣੂਗੀ ਨਾਲ ਚੁੱਲ੍ਹੇ ਦੀ ਸਬਜ਼ੀ ਬਹੁਤ ਵਧੀਆ ਲੱਗਦੀ ਆ ਖਾਣ ਨੂੰ, ਬੜੀ ਟੇਸਟੀ ਹੁੰਦੀ ਆ। ਤੇ ਹੁਣ ਆਪਾਂ ਤਾਂ ਖਾਂਦੇ ਨਹੀਂ, ਬੱਚੇ ਕਹਿੰਦੇ ਨੇ ਸਮੈਲ ਆਉਂਦੀ ਆ ਜੀ, ਧੂੰਆਂ ਆਉਂਦਾ ਇਹ, ਪਰ ਵਧੀਆ ਬਣਦੀ ਆ ਜੀ। ਹਾਂਜੀ, ਸਬਜ਼ੀ ਬਣ ਕੇ ਹੋ ਗਈ ਚੁੱਲ੍ਹੇ ਤੇ ਤਿਆਰ। ਵਿੱਚ ਸੀਗਾ ਧਨੀਆ, ਮੈਂ ਇਹ ਪਾਤਾ ਜੀ, ਐਂਡ ਵਿੱਚ ਹੀ ਆਪਾਂ ਪਾਉਂਦੇ ਆ। ਬਾਕੀ ਮੈਨੂੰ ਦੱਸਿਓ ਤੁਸੀਂ ਕਿਸ ਤਰ੍ਹਾਂ ਲੱਗਿਆ ਮੇਰਾ ਬਲੌਗ। ਇਹ ਸਬਜ਼ੀ ਤਿਆਰ ਹੋ ਗਈ ਬਣ ਕੇ, ਤਰੀ ਵਾਲੀ ਸਬਜ਼ੀ। ਧੂੰਆਂ ਵੀ ਬਹੁਤ ਲੱਗਦਾ ਹੈ, ਖੇਚਲਾ ਬਹੁਤ ਆ, ਪਰ ਚੁੱਲ੍ਹੇ ਤੇ ਬਹੁਤ ਮੁਸ਼ਕਲ ਨਾਲ ਸਬਜ਼ੀ ਭਾਜੀ ਬਣਦੀ ਆ। ਅੱਗੇ ਪੁਰਾਣੇ ਸਮੇਂ ਵਿੱਚ ਤਾਂ ਲੋਕੀ ਦੇਖ ਲਓ ਬਣਾਉਂਦੇ ਸੀ, ਚਾਹ ਵੀ ਚੁੱਲ੍ਹੇ ਤੇ, ਸਾਰਾ ਕੁਝ ਚੁੱਲ੍ਹੇ ਤੇ। ਹੁਣ ਕਿੱਥੇ ਹੁੰਦਾ, ਆਲਸ ਬਹੁਤ ਆਪਾਂ ਨੂੰ, ਚੁੱਲ੍ਹਾ ਬਾਲੂ, ਕਿਹੜਾ ਨਾ ਟਟਵੈਰ ਕਰੂ। ਤੇ ਮੈਂ ਤਾਂ ਪਿੰਡ ਦੀ ਹਾਂ ਜੀ, ਚਾਹੇ ਮੈਂ ਸ਼ਹਿਰ 'ਚ ਰਹਿੰਦੀ ਹਾਂ ਲੁਧਿਆਣੇ, ਪਰ ਮੈਨੂੰ ਚੁੱਲ੍ਹੇ ਦਾ ਬਹੁਤ ਸ਼ੌਂਕ ਆ ਵੀ ਚੁੱਲ੍ਹੇ 'ਤੇ ਜਿਹੜੀ ਆਪਾਂ ਦਾਲ ਸਬਜ਼ੀ ਆ ਬਣਾਈਏ, ਖਾਈਏ। ਫੁਲਕਾ ਬੜਾ ਵਧੀਆ ਬਣਦਾ ਚੁੱਲ੍ਹੇ ਤੇ, ਬਹੁਤ ਵਧੀਆ। ਤੇ ਤੁਹਾਡੀ ਆਪਣੀ Pammi Dhaliwal. ਇਹ ਦੇਖੋ, ਬਣ ਕੇ ਸਬਜ਼ੀ ਹੋ ਗਈ ਤਿਆਰ, ਦਿਖਦੀ ਪਈ ਹੈ, ਭਾਫ ਜਿਹੀ ਹੈ ਨਾ। ਇਹ ਦੇਖੋ ਤਰੀ ਵਾਲੀ ਕਿੰਨੀ ਸੋਹਣੀ, ਇਹ ਦੇਖੋ, ਠੀਕ ਹੈ ਜੀ। ਬਾਕੀ ਤੁਹਾਡਾ ਮੈਨੂੰ ਪਿਆਰ ਇਸ ਤਰ੍ਹਾਂ ਹੀ ਮਿਲਦਾ ਰਹੇ। ਅੱਖਾਂ ਵੀ ਲਾਲ ਹੋ ਗਈਆਂ ਮੇਰਾ।